ਸਤਿ ਸ਼੍ਰੀ ਅਕਾਲ ਜੀ। ਇੱਕ ਸਮਾਂ ਸੀਗਾ ਕਿ ਜਦੋਂ ਕੋਈ ਕਿਸੇ ਨੂੰ ਮਾਂ ਭੈਣ ਦੀ ਗਾਲ ਕੱਢ ਦਿੰਦਾ ਸੀਗਾ ਤਾਂ ਉੱਥੇ ਤੱਕ ਕਤਲ ਵੀ ਹੋ ਜਾਂਦੇ ਸੀਗੇ। ਲੋਕ ਲੜਾਈਆਂ ਝਗੜੇ ਕਰਦੇ ਸੀਗੇ, ਗਵਾਂਢੀ ਗਵਾਂਢੀ ਨਾਲ ਬੋਲਣੋਂ ਹਟ ਜਾਂਦਾ ਸੀਗਾ। ਪੂਰੇ ਮੈਂ ਕਹਿੰਦਾ ਕਤਲ ਤੱਕ, ਸਿਰ ਪਾੜਨ ਤੱਕ ਦੁਨੀਆ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ। ਇੱਥੋਂ ਤੱਕ ਕਿ ਜੇ ਕੋਈ ਕਿਸੇ ਯਾਰ ਦੋਸਤ ਦੀ ਭੈਣ ਨੂੰ ਕੋਈ ਕੁਛ ਕਹਿ ਵੀ ਦਿੰਦਾ ਸੀਗਾ ਤਾਂ ਵੀ ਗੱਲ ਬਹੁਤ ਜ਼ਿਆਦਾ ਜਿਹੜੀ ਉਹ ਵੱਧ ਜਾਂਦੀ ਸੀਗੀ। ਪਰ ਅੱਜ ਦੇ ਹਾਲਾਤ ਇਹ ਨੇ, ਤੁਸੀਂ ਆਪ ਸੱਚੇ ਦਿਲੋਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੇ ਹਾਲਾਤ ਇਹ ਨੇ ਕਿ ਗਵਾਂਢੀ ਗਵਾਂਢੀ ਦੀ ਕੁੜੀ ਨੂੰ ਲਈ ਫਿਰਦਾ ਹੋਟਲਾਂ ਦੇ ਵਿੱਚ। ਜਿੰਨੇ ਹੁਣ ਹੋਟਲਾਂ 'ਚ ਰੇਡ ਵੱਜਦੀ ਹੈ, ਬਹੁਤੇ ਤਾਂ ਲੋਕ ਉੱਥੇ ਇਹੀ ਮਿਲਦੇ ਨੇ। ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨੂੰ ਲਈ ਫਿਰਦਾ ਹੋਟਲਾਂ ਦੇ ਵਿੱਚ। ਬੜੇ ਅਜਿਹੇ ਲੋਕ ਫੜੇ ਜਾਂਦੇ ਨੇ, ਹਾਲਾਂਕਿ ਜਿਹੜੇ ਉਹਨਾਂ ਦੇ ਆਧਾਰ ਕਾਰਡ ਜਾਂ ਉਹਨਾਂ ਦੀ ਕੋਈ ਗੱਲਬਾਤ ਜਾਂ ਉਹਨਾਂ ਦੀ ਕੋਈ ਫੋਟੋ ਕੋਈ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਨਹੀਂ ਰੱਖ ਸਕਦੇ ਹੈਗੇ, ਪਰ ਇਹ ਚੀਜ਼ ਹੁੰਦੀ ਹੈ ਜਦੋਂ ਹੁਣ ਹੋਟਲਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਰੇਡ ਮਾਰਦਾ। ਭਾਵੇਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਧਮਕਾ ਕੇ ਛੱਡ ਦਿੰਦਾ ਕਿ ਤੁਹਾਡੇ ਘਰੇ ਦੱਸ ਦਾਂਗੇ, ਤੁਹਾਡੇ ਘਰੇ ਫੋਨ ਕਰ ਦਾਂਗੇ ਜੇ ਦੁਬਾਰਾ ਕਿਤੇ ਮਿਲ ਗਏ, ਜਾਂ ਉਹਨਾਂ ਨੂੰ ਕਹਿ ਦਿੰਦਾ ਵੀ ਸ਼ਰਮ ਕਰੋ, ਤੁਸੀਂ ਇੱਕੋ ਪਿੰਡ ਦੇ ਹੋ, ਭੈਣ ਭਰਾ ਲੱਗਦੇ ਹੋਗੇ, ਰਿਸ਼ਤੇ ਨਾਤੇ 'ਚ ਜੇ ਪਹਿਲਾਂ ਕੁੜੀਆਂ ਨੂੰ ਭੈਣਾਂ ਸਮਝਿਆ ਜਾਂਦਾ ਸੀ ਪਿੰਡ ਦੇ ਵਿੱਚ, ਤਾਂ ਬੜੀਆਂ ਗੱਲਾਂ ਹੁੰਦੀਆਂ ਨੇ ਅਜਿਹੀਆਂ ਚੀਜ਼ਾਂ। ਪਰ ਅੱਜ ਕੱਲ੍ਹ ਦੌਰ ਤੇ ਸਮਾਂ ਇਹ ਬਦਲ ਚੁੱਕਿਆ ਹੈਗਾ। ਹੁਣ ਨਾ ਤਾਂ ਇਹਦੇ ਖਿਲਾਫ ਜਿਹੜਾ ਮਾਂ-ਬਾਪ ਧਿਆਨ ਦਿੰਦੇ ਨੇ, ਨਾ ਹੀ ਜੇ ਕਿਸੇ ਪਿੰਡ ਦੇ ਬੰਦੇ ਨੂੰ ਕੋਈ ਪਿੰਡ ਦੀ ਕੁੜੀ ਕਿਸੇ ਨਾਲ ਮੋਟਰਸਾਈਕਲ ਤੇ ਚੜ੍ਹੀ ਹੋਈ ਜਾਂ ਕਿਤੇ ਹੋਟਲ 'ਚ ਜਾਂਦੀ ਹੋਈ ਜਾਂ ਕਿਤੇ ਹੋਰ ਮਿਲ ਜਾਂਦੀ ਹੈਗੀ, ਨਾ ਹੀ ਉੱਥੇ ਕੋਈ ਪਿੰਡ ਦਾ ਬੰਦਾ ਬੋਲਦਾ, ਕਿਉਂਕਿ ਅਗਲਾ ਕਹਿ ਦਿੰਦਾ ਕਿ ਮੇਰੇ ਤੇ ਕੋਈ ਦੂਸ਼ਣ ਲੱਗ ਸਕਦਾ ਹੈਗਾ ਜਾਂ ਮੈਨੂੰ ਕੁਛ ਗਲਤ ਬਣਾਇਆ ਜਾ ਸਕਦਾ ਇਹਦੇ ਵਿੱਚ, ਮੇਰੀ ਇਮੇਜ ਗਲਤ ਪਿੰਡ ਦੇ ਵਿੱਚ ਜਿਹੜੀ ਉਹ ਦਿਖਾਈ ਜਾ ਸਕਦੀ ਹੈਗੀ। ਬੜੀਆਂ ਚੀਜ਼ਾਂ ਨੇ ਕਿ ਲੋਕ ਅਜਿਹੀਆਂ ਚੀਜ਼ਾਂ ਦੇ ਉੱਪਰ ਬੋਲਦੇ ਨਹੀਂ ਹੈਗੇ। ਪਰ ਗੱਲ ਇਹ ਹੈ ਕਿ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ। ਨਾ ਤਾਂ ਹੁਣ ਇਸ ਚੀਜ਼ ਦੇ ਉੱਪਰ ਕੋਈ ਜਥੇਬੰਦੀ ਬੋਲ ਰਹੀ ਹੈਗੀ, ਚਾਹੇ ਕਿਸਾਨ ਯੂਨੀਅਨ ਨੇ ਜਾਂ ਫਿਰ ਪੰਜਾਬ ਦੇ ਵਿੱਚ ਲਗਭਗ ਬਹੁਤ ਸਾਰੀਆਂ ਜਥੇਬੰਦੀਆਂ ਨੇਗੀਆਂ। ਤੇ ਦੂਜੀ ਗੱਲ ਹੈ ਕਿ ਇਹਦੇ ਉੱਪਰ ਨਾ ਹੀ ਪਿੰਡਾਂ ਦੇ ਲੋਕ ਉੱਠ ਰਹੇ ਨੇਗੇ, ਕਿਉਂਕਿ ਆਮ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਬੱਚੇ ਸਹੀ ਨੇ, ਅਸੀਂ ਅੱਖਾਂ ਬੰਦ ਕਰਕੇ ਬੈਠੇ ਹੋਏ ਹੈਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਘਰੋਂ ਜਦੋਂ ਕੋਈ ਬੱਚਾ ਨਿਕਲਦਾ ਕੋਈ ਬਹਾਨਾ ਲਾ ਕੇ ਕਿਸੇ ਚੀਜ਼ ਦਾ, ਤਾਂ ਉਹ ਜਾ ਕਿੱਥੇ ਰਿਹਾ, ਉਹ ਪਿੱਛੇ ਆ ਕੇ ਉਹ ਕਦੇ ਵੀ ਨਹੀਂ ਇਸ ਚੀਜ਼ ਨੂੰ ਦੇਖਦੇ ਹੈਗੇ। ਸੋ ਇਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਜਿਨ੍ਹਾਂ ਬਾਰੇ ਅੱਜ ਦੇ ਸਮਾਜ ਨੂੰ ਜਿਹੜਾ ਉਹ ਸੋਚਣਾ ਚਾਹੀਦਾ ਕਿ ਅਸੀਂ ਜਾ ਕਿੱਥੇ ਨੂੰ ਰਹੇ ਹੈਗੇ। ਇੱਕ ਟਾਈਮ ਤਾਂ ਹੈਗਾ ਸੀ ਕਿ ਗਾਲ ਕੱਢਣ ਦੇ ਉੱਪਰ ਅਸੀਂ ਲੋਕ ਕਤਲ ਕਰਨ ਤੱਕ ਜਾਂਦੇ ਸੀਗੇ, ਤੇ ਅੱਜ ਸਾਡੀਆਂ ਕੁੜੀਆਂ ਧੀਆਂ ਭੈਣਾਂ ਜਿਹੜੀਆਂ ਹੋਟਲਾਂ 'ਚ ਤੁਰੀਆਂ ਫਿਰਦੀਆਂ ਨੇ, ਸਾਨੂੰ ਕੋਈ ਬੰਦਾ ਫੋਨ ਕਰ ਦਿੰਦਾ ਜਾਂ ਬਾਅਦ ਦੇ ਵਿੱਚ ਅਗਲਾ ਦੱਸ ਦਿੰਦਾ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਦਾ ਹੈਗਾ ਕਿ ਤੁਹਾਡੀ ਕੁੜੀ ਉੱਥੇ ਗਈ ਹੋਈ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਸਿਰਫ ਇੱਕ ਨੀਵੀਂ ਪਾਉਣ ਤੋਂ ਬਿਨਾਂ ਜਾਂ ਸ਼ਰਮ ਮੰਨਣ ਤੋਂ ਬਿਨਾਂ ਸਾਡੇ ਲਈ ਕੋਈ ਹੀਲਾ ਵਸੀਲਾ ਨਹੀਂ ਹੁੰਦਾ ਹੈਗਾ।
ਸਭ ਤੋਂ ਵੱਡੀ ਗੱਲਬਾਤ ਤਾਂ ਇਹ ਹੈ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੇ ਗੱਲ ਤੁਹਾਨੂੰ ਚੰਗੀ ਲੱਗਦੀ ਹੈ। ਬਾਕੀ ਮਾੜੇ ਕਮੈਂਟ ਕਰਨ ਵਾਲਿਆਂ ਦਾ ਵੀ ਧੰਨਵਾਦ, ਕਿਉਂਕਿ ਪਤਾ ਹੈ ਕਿ ਇਸ ਵੀਡੀਓ ਦੇ ਉੱਤੇ ਮਾੜੇ ਕਮੈਂਟ ਵੀ ਆਉਣੇ ਨੇ, ਕਿਉਂਕਿ ਅਜਿਹੀ ਮਾਨਸਿਕਤਾ ਦੇ ਲੋਕ ਸਾਡੇ ਸਮਾਜ ਦੇ ਵਿੱਚ ਪਾਏ ਜਾਂਦੇ ਨੇ, ਪਹਿਲਾਂ ਵੀ ਪਾਏ ਜਾਂਦੇ ਸੀ ਤੇ ਅੱਗੇ ਵੀ ਪਾਏ ਜਾਣਗੇ ਤੇ ਉਸ ਤੋਂ ਅੱਗੇ ਵੀ ਪਾਏ ਜਾਣਗੇ, ਰਹਿੰਦੀ ਦੁਨੀਆ ਤੱਕ ਰਹਿਣਗੇ। ਜਿਹੜੇ ਲੋਕ ਕਹਿੰਦੇ ਨੇ ਕਿ ਇਹ ਲੀਗਲ ਹੈ, ਸਭ ਕੁਝ ਸਹੀ ਹੈ, ਅਜਿਹਾ ਹੋਣਾ ਚਾਹੀਦਾ ਹੈ। ਤੇ ਵੱਡੀ ਗੱਲਬਾਤ ਤੁਹਾਡੇ ਨਾਲ ਇਹ ਜਿਹੜੀ ਇਸੇ ਵੀਡੀਓ ਦੇ ਵਿੱਚ ਇਹੀ ਸਾਂਝੀ ਕੀਤੀ ਹੈਗੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।